ਨਹੀਂ ਕਰਦੇ ਉਹਨਾਂ ਚਿਰ ਪਾਣੀ ਦਾ ਸੁਧਾਰ ਹੈ ਨਹੀਂ, ਤੇ ਅਗਲੇ ਕਹਿੰਦੇ ਪਲਾਟਾਂ ਦੇ ਵਿੱਚ ਬੈਠਾ
ਜੇਈ ਸਾਹਿਬ, ਆਪਾਂ ਨੂੰ ਨਾ ਕੱਲ੍ਹ ਨੂੰ
ਪਾਣੀ ਦਾ ਹੱਲ ਕੀਤਾ ਜਾਏ, ਸਾਨੂੰ ਬਹੁਤ ਜ਼ਿਆਦਾ ਔਖੀ ਆ, ਸਾਡੇ ਬੱਚੇ ਵੀ ਬਿਮਾਰ ਹੋ ਜਾਂਦੇ ਆ।
ਜੀ।
ਹਾਂਜੀ, ਅਸੀਂ ਤਾਂ ਬਾਹਰ ਵੀ ਨਿਕਲਣ ਤੋਂ ਵੀ ਔਖੇ ਆ।
ਜਦੋਂ ਆਪਣੇ ਪਿੰਡ ਜਿੱਥੇ ਨਵੀਂ ਪੰਚਾਇਤ ਬਣੀ ਸੀ, ਆਪਾਂ ਮੰਗ ਰੱਖੀ ਸੀ ਆਪਾਂ ਪਾਣੀ ਬਾਰੇ ਵੀ ਸਾਡੀ ਪਾਣੀ ਨਿਕਾਸ ਕੀਤੀ ਜਾਵੇ।
ਹਾਂਜੀ, ਅਸੀਂ ਜਿੰਨੀ ਵੀ ਪੰਚਾਇਤਾਂ ਬਣੀਆਂ ਸਾਰੇ ਕੋਲ ਮੰਗ ਇਹੀ ਕੀਤੀ ਵੀ ਪਾਣੀ ਦਾ ਹੱਲ ਕੀਤਾ ਜਾਏ।
ਪਰੰਤੂ ਹਜੇ ਤੱਕ ਪਾਣੀ ਹੱਲ ਕੋਈ ਹੋ ਨਹੀਂ ਰਿਹਾ।
ਹਾਂਜੀ, ਨਹੀਂ ਕਰਨਾ ਚਾਹੀਦਾ ਹੈ, ਅਸੀਂ ਤਾਂ ਇਹੀ ਕਹਿੰਦੇ ਆ।
ਠੀਕ ਹੈ।
ਕੱਲ੍ਹ ਨੂੰ ਮੀਟਿੰਗ ਦੇ ਵਿੱਚ ਹੀ ਮਤਲਬ ਇਹ ਗੱਲ ਜਿਹੜੇ ਐਮਸੀ ਸਾਹਿਬ ਵੀ ਜਾਣਾ ਚਾਹੋਗੇ ਅਸੀਂ ਵਗੈਰਾ।
ਸਾਡੀ ਨਾ ਮਾੜੀ ਕਿਸਮਤ ਏਦਾਂ ਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ
ਢੱਕਣ ਉੱਚੇ ਕਰ ਦਵੋ ਤਾਂ ਉਹ ਮੂਹਰੇ ਸੜਕ ਸਾਰੀ ਭਰੀ ਹੋਈ।
ਮੋਰੇ ਭਰ ਜਾਣੀ ਆ।
ਨਹੀਂ ਸਰ, ਭਰਦੀ ਨਹੀਂ, ਕੋਈ ਗੱਲ ਨਹੀਂ।
ਸਾਰੀ ਦਾ ਕਰਿਓ, ਕਿਉਂਕਿ ਕਬਰਾਂ ਨੂੰ ਜਿਸ ਵੇਲੇ ਕੋਈ ਹੈ ਨਾ ਮੌਤ ਹੁੰਦੀ ਹੈ, ਬਹੁਤ ਔਖੇ ਲੰਘ ਹੁੰਦਾ।
ਕਿਉਂਕਿ ਮੈਂ
ਕਬਰਸਤਾਨ ਸਾਡੇ ਇੱਕ ਹੈ ਸਾਡੀ ਪਿੰਡ 'ਚ, ਇੱਕ ਆ ਗੁਰਦੁਆਰਾ ਸਾਹਿਬ ਆ ਅਤੇ ਅੱਸੀ ਗੁਰਦੁਆਰਾ ਮਤਲਬ ਇੱਕ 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 ਨੰਬਰ ਤੇ ਆ ਸਾਡਾ ਸਾਡਾ ਪਿੰਡ।
ਕੇ ਲੰਘ ਨਹੀਂ ਹੁੰਦਾ ਉੱਥੋਂ ਵੀ ਸਰ।
ਸਿਰਫ ਮੁਸੀਬਤ ਕੀ ਆ? ਪਾਣੀ ਦੀ ਆ। ਅਸੀਂ ਤਾਂ ਡੀਸੀ ਸਾਹਿਬ ਤੱਕ ਤੱਕ ਪਹੁੰਚ ਗਏ ਆ, ਫੋਟੋਆਂ ਫੋਟੋਆਂ ਬਣਾ ਕੇ ਬੈਨਰ ਵੀ ਕੀਤੇ ਆ, ਕੋਈ ਸਰ ਕੋਈ ਸਾਡੀ ਸੁਣਦਾ ਨਹੀਂ।
ਸਾਰੇ
ਮਤਲਬ ਕਰੀ ਦਾ ਚਲਾਈ ਦਾ।
ਹਾਂਜੀ।
ਉਹ ਚੱਲਣ ਤੋਂ ਬਾਅਦ ਫੇਰ ਮਤਲਬ ਕਿ ਉਹ ਜਿਹੜਾ ਬ- ਮਤਲਬ ਬੰਦ ਹੋ ਰਿਹਾ। ਇਹ ਨਹੀਂ ਵੀ ਅਸੀਂ ਨਹੀਂ ਚਲਾਉਂਦੇ ਜਾਂ ਨਹੀਂ ਕਰਦੇ।
ਅਹ ਭਾਜੀ, ਜਿਹੜਾ ਆਪਣਾ ਇੱਥੇ ਪਾਣੀ ਗਲੀ ਦੇ ਵਿੱਚ ਖੜਾ ਕਈ ਸਾਲਾਂ ਤੋਂ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਮੈਂ ਜਸਪ੍ਰੀਤ ਸਿੰਘ, ਮੈਂਬਰ ਪੰਚਾਇਤ। ਤੇ ਇਹ ਜੀ ਜਦੋਂ ਤਾਂ ਅਸੀਂ ਜਿਹੜਾ ਪਾਣੀ ਹੈ ਤਿੰਨ ਚਾਰ ਸਾਲ ਤੋਂ ਇਦਾਂ ਹੀ ਇੱਥੇ ਖੜਾ ਆ, ਤੇ ਇਹਦੇ ਲਈ ਜਦੋਂ ਤਾਂ ਅਸੀਂ ਜਾਂਦੇ ਆ ਇਹ ਆਪਣੇ ਬੀਡੀਓ ਕੋ, ਉਹ ਸੈਕਟਰੀ ਕਹਿੰਦਾ ਈਓ ਦਾ ਕੰਮ ਹੈ, ਇਹ ਸ਼ਹਿਰ ਚ ਆਉਂਦਾ। ਜਦੋਂ ਅਸੀਂ ਈਓ ਕੋ ਜਾਂਦੇ ਆ ਤਾਂ ਉਹ ਕਹਿੰਦਾ ਇਹ ਸੈਕਟਰੀ ਦਾ ਕੰਮ ਹੈ, ਇਹ ਪਿੰਡ ਚ ਆਉਂਦਾ ਆ ਜੀ। ਅਸੀਂ ਇਸ ਚੀਜ਼ ਤੋਂ ਬਹੁਤ ਤੰਗ ਆ ਜੀ।
ਜੀ।
ਹਾਂਜੀ।
ਆਪਾਂ ਇਹਦੇ ਖਿਲਾਫ ਆਪਾਂ ਹਲਕਾ ਇੰਚਾਰਜ ਕੋਲ ਜਾਂ ਆਪਣੇ ਡਾਕਟਰ ਸੁੱਖੀ ਦੇ ਕੋਲ ਆਪਾਂ ਨਹੀਂ ਪਹੁੰਚੇ ਕਦੇ ਜੀ?
ਅਸੀਂ ਉਹਨਾਂ ਨੂੰ ਲਿਆ ਲਿਆ ਕੇ ਚਾਰ ਪੰਜ ਵਾਰ ਦਿਖਾਲ ਵੀ ਚੁੱਕੇ ਆ ਜੀ।
ਕੀ ਉਹ ਕੀ ਕਹਿ ਰਹੇ ਜੀ?
ਉਹ ਕੁਛ ਨਹੀਂ, ਇਹਦਾ ਹੱਲ ਨਹੀਂ ਕਰਦੇ। ਕਰਦੇ ਆ, ਸਫਾਈ ਕਰਾ ਦਿੰਦੇ ਆ, ਸਫਾਈ ਕਰਾ ਦਿੰਦੇ ਆ। ਆਉਂਦੇ ਆ ਸਫਾਈ ਵਾਲੇ, ਉਹ ਪਾਣੀ ਕੱਢ ਕੇ ਨਾ ਪਲਾਟਾਂ ਦੇ ਵਿੱਚ ਹੀ ਪਾ ਦਿੰਦੇ ਆ, ਤੇ ਉਹ ਦੋ ਦਿਨ ਰਹਿੰਦਾ ਸਹੀ ਤੇ ਉਸ ਤੋਂ ਬਾਅਦ ਫੇਰ ਭਰ ਜਾਂਦਾ।
ਕੀ ਕਾਰਨ ਕੀ ਜਿਹੜਾ ਪਾਣੀ ਬਾਹਰ ਨਹੀਂ ਨਿਕਲਦਾ, ਕੀ ਕਾਰਨ ਦਾ ਇਹਦਾ?
ਇਹ ਜੀ ਇਹ ਸ਼ਹਿਰ ਨਾਲੋਂ ਸੀਵਰੇਜ ਨੀਵਾਂ ਆ ਜੀ। ਹਾਂਜੀ, ਉਸ ਕਰਕੇ ਸੀਵਰੇਜ ਸਾਰਾ ਬੈਕ ਹੋ ਕੇ ਪਾਣੀ ਇੱਥੇ ਹੀ ਆਉਂਦਾ, ਇੱਥੇ ਆ ਕੇ ਜਮ੍ਹਾਂ ਹੁੰਦਾ ਜੀ।
ਇਹ ਅਸੀਂ ਵੀ ਕਿੰਨੇ ਸਾਲ ਪਹਿਲਾਂ ਪਿਆ ਸੀਗਾ ਜੀ?
ਇਹ ਦਸ ਬਾਰਾਂ ਸਾਲ ਪਹਿਲਾਂ ਪਿਆ ਜੀ।
ਜਦੋਂ ਉਸ ਵੇਲੇ ਇਹਦਾ ਲੈਵਲ ਕੱਢਿਆ ਗਿਆ ਸੀ, ਉਸ ਵੇਲੇ ਚੈੱਕ ਨਹੀਂ ਕੀਤਾ ਗਿਆ ਜੀ ਉਹਨਾਂ ਵੱਲੋਂ?
ਇਹ ਲੈਵਲ ਤਾਂ ਜੀ ਹੁਣ ਜਿਨ੍ਹਾਂ ਨੇ ਪਾਇਆ ਸੀਵਰੇਜ ਵਾਲਿਆਂ ਨੇ ਚੈੱਕ ਕਰਨਾ ਸੀ, ਹੁਣ ਆਮ ਬੰਦੇ ਨੂੰ ਤਾਂ ਪਤਾ ਨਹੀਂਗਾ ਜੀ, ਹੈ ਨਾ ਜੀ, ਕਿ ਕੀ ਲੈਵਲ ਹੈ ਜੀ।
ਜੀ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Parminder Sood, S G R hospital Kot Fatuhi ਤੋਂ। ਅੱਜ ਆਪਾਂ ਪਿੰਡ ਖੜੇ ਹੈਗੇ ਆ ਜਿੰਦੋਵਾਲ ਦੇ ਵਿੱਚ, ਤੇ ਕੁਝ ਹਿੱਸਾ ਜਿਹੜਾ ਹੈਗਾ ਉਹ ਪ- ਪੈਂਦਾ ਹੈਗਾ ਸ਼ਹਿਰ ਦੇ ਵਿੱਚ, ਨਰਕ ਭਰੀ ਜ਼ਿੰਦਗੀ ਦੀ ਇਸ ਵੇਲੇ ਇੱਥੇ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਸੀਵਰੇਜ ਦੇ ਕਰਕੇ ਸਾਰੇ ਦੇ ਸਾਰੇ ਨਰਕ ਭੋਗ ਰਹੇ ਆ। ਪ੍ਰਸ਼ਾਸਨ ਸੁੱਤਾ ਪਿਆ। ਬਾਰਾਂ ਸਾਲ ਤੋਂ ਦਰਬਦਰ ਵਿੱਚੇ ਪੰਚਾਇਤ ਮੈਂਬਰ, ਜਿੰਨੇ ਵੀ ਪਹਿਲਾਂ ਸਰਪੰਚ ਆ ਚੁੱਕੇ, ਚਾਹੇ ਹੁਣ ਦੇ ਸਰਪੰਚ ਹੈ ਚਾਹੇ ਹੁਣ ਦੀ ਪੰਚਾਇਤ ਹੈ, ਜਾ ਜਾ ਕੇ ਸਾਰਿਆਂ ਦੇ ਦੁਆਰੇ ਘੁੰਮ ਫਿਰ ਕੇ ਵੀ ਆਹ ਕੰਮ ਨਹੀਂ ਹੋ ਰਿਹਾ। ਸਾਡੇ ਪ੍ਰਸ਼ਾਸਨ, ਪਤਾ ਨਹੀਂ ਸਾਡੀ ਇੰਨੀ ਕੁ ਮਾੜੀ ਕਿਸਮਤ ਹੈ ਸਾਡੇ, ਕੀ ਕਹਿ ਸਕਦੇ ਆ, ਸਾਡੀ ਪਾਪੂਲੇਸ਼ਨ ਦੀ, ਕਿ ਇੰਡੀਆ ਸਾਡਾ ਚਾਹੇ ਸਾਡੇ ਪੰਜਾਬ ਹੈ, ਪ੍ਰਸ਼ਾਸਨ ਤੋਂ ਇੰਨਾ ਕੁ ਤੰਗ ਹੈਗਾ ਕਿ ਅਸੀਂ ਅੱਜ ਤੱਕ ਗਲੀਆਂ ਨਾਲੀਆਂ ਤੋਂ ਹੀ ਨਹੀਂ ਨਿਕਲ ਪਾਏ। ਅੱਗੇ ਅਗਲੀ ਆਪਾਂ ਜਿਹੜੀ ਕਿਹੜੀ ਜਿਹੜੀ ਚੀਜ਼ ਹੈ ਜਿਹੜੀ ਆਪਾਂ ਇਹਨੂੰ ਇੰਪਰੂਵ ਕਰ ਸਕਦੇ, ਜਦ ਸਾਡੀਆਂ ਨਾਲੀਆਂ ਨਹੀਂ ਇੰਪਰੂਵ ਹੋ ਰਹੀਆਂ। ਅਸੀਂ ਸੱਦਾ ਦੇ ਰਹੇ ਬਿਮਾਰੀਆਂ ਨੂੰ, ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ। ਇੱਥੇ ਆ ਜਿਹੜੀ ਇੱਥੇ ਪਾਪੂਲੇਸ਼ਨ ਹੈਗੀ ਆ, ਜਿਹੜਾ ਪ੍ਰਸ਼ਾਸਨ ਦੇ ਕਰਕੇ ਜਿਹੜੇ ਭੁਗਤਦੇ ਪਏ ਇੱਥੇ, ਜਿੰਨੇ ਵੀ ਸਾਡੇ ਇੱਧਰ ਜਿੰਨੀ ਵੀ ਪਾਪੂਲੇਸ਼ਨ ਹੈਗੀ, ਉਹਨਾਂ ਨੇ ਕੀ ਕੀ ਸ਼ੁਰੂ ਕੀਤਾ। ਜਾਂ ਇਹ ਪਾਣੀ ਜਿਹੜਾ ਹੈਗਾ ਆ ਜਿੰਨਾ ਨਰਕ ਭਰਿਆ, ਇੱਕ ਵਾਰੀ ਤੁਸੀਂ ਦੇਖ ਸਕਦੇ ਆ ਵੀ ਕਿੰਨਾ ਕਿੱਥੇ ਬਿਮਾਰੀਆਂ ਜਿਹੜੀਆਂ ਫੈਲਾ ਰਹੇ ਇੱਥੇ। ਪ੍ਰਸ਼ਾਸਨ ਹਰ ਕੋਈ ਹੱਥ ਤੇ ਹੱਥ ਰੱਖ ਕੇ ਬੈਠਾ ਆ, ਇੱਕ ਦੂਜੇ ਦੇ ਉੱਪਰ ਗੇਂਦ ਸਿੱਟੀ ਜਾ ਰਹੀ, ਉਹ ਉਹ ਨਹੀਂ ਕਰ ਰਿਹਾ, ਆਹ ਨਹੀਂ ਕਰ ਰਿਹਾ, ਹੋ ਕੁਝ ਵੀ ਨਹੀਂ ਰਿਹਾ। ਸਿਰਫ ਐਂਡ ਸਿਰਫ ਇੰਨਾ ਹੀ ਹੋ ਰਿਹਾ ਕਿ ਹਾਂ ਜੀ ਆ ਕੱਲ੍ਹ ਨੂੰ ਹੋ ਜਾਊਗਾ ਜਾਂ ਪਰਸੋਂ ਨੂੰ ਹੋ ਜਾਊਗਾ। ਮੈਂ ਆ ਆਪਣੇ ਜਿਹੜੇ ਪੰਚਾਇਤ ਮੈਂਬਰਾਂ ਦੇ ਨਾਲ ਰਲ ਕੇ, ਪਲੱਸ ਸਾਡੇ ਐਮਸੀ ਸਾਹਿਬ ਵੀ ਇੱਧਰ ਰਾਣਾ ਜੀ ਨਾਲ ਖੜੇ ਆ, ਸਾਡੇ ਜੇਈ ਸਾਹਿਬ ਵੀ ਨਾਲ ਖੜੇ ਆ, ਮੈਂ ਤਾਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਇਸ ਪ੍ਰਸ਼ਾਸਨ ਦੇ ਕੋਲ ਕਿ ਇਹਨੂੰ ਜਿੰਨੀ ਛੇਤੀ ਹੋ ਸਕੇ ਇਹਨੂੰ ਠੀਕ ਕੀਤਾ ਜਾਵੇ। ਨਹੀਂ ਹੋਊਗਾ ਫਿਰ ਉਸ ਹਿਸਾਬ ਨਾਲ ਇਹਦੀ ਅਗਲੀ ਜਿਹੜੀ ਕਾਰਵਾਈ ਆ, ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਆਪਾਂ ਕੀਤੀ ਜਾਊਗੀ। Thank you.